ਲੋਕ ਗੀਤਾਂ ਨਾਲ ਸਨੇਹ ਰੱਖਣ ਵਾਲੇ ਦੇਸ਼ ਦੁਨੀਆ 'ਚ ਵਸਦੇ ਸੂਝਵਾਨ ਸਰੋਤਿਆਂ ਨੂੰ ਅਦਬ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਤੇ ਲੋਕ ਗੀਤਾਂ ਦੀ ਦੁਨੀਆ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਆਓ ਲੋਕ ਗੀਤਾਂ ਸੰਗ ਤੁਰੀਏ, ਜਿਹੜੇ ਸਦੀਆਂ ਤੋਂ ਸਫ਼ਰ ਤੈਅ ਕਰਦੇ ਸਾਡੇ ਤੱਕ ਪਹੁੰਚੇ ਨੇ, ਤੇ ਇਹਨਾਂ ਤੋਂ ਜ਼ਿੰਦਗੀ ਜਿਉਣ ਦੀ ਉਹ ਕਲਾ ਵੀ ਸਿੱਖੀਏ ਕਿ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਅਸੀਂ ਉਹ ਗੱਲ ਕਹਿ ਜਾਂਦੇ ਹਾਂ ਜਿਹੜੀ ਸ਼ਾਇਦ ਆਮ ਜ਼ਿੰਦਗੀ 'ਚ ਨਾ ਕਰ ਸਕਦੇ ਹੋਈਏ। ਤੇ ਇਹਨਾਂ ਦੇ ਨਾਲ ਤੁਰਦੇ ਹੋਏ ਇਹਨਾਂ ਨੂੰ ਫੈਲਾਉਣ ਦਾ ਯਤਨ ਵੀ ਕਰੀਏ ਤੇ ਸੁਣੀਏ, ਗਾਈਏ ਤੇ ਮਾਣੀਏ ਇਹ ਲੋਕ ਗੀਤ। ਕਿਹੜੀਆਂ ਗੱਲਾਂ ਦਾ ਤੈਨੂੰ ਵੱਟ ਵੇ, ਵੇ ਮੇਰੇ ਦਿਲਾਂ ਦਿਆ ਮਹਿਰਮਾ, ਕਿਹੜੀਆਂ ਗੱਲਾਂ ਦਾ ਤੈਨੂੰ ਵੱਟ ਵੇ। ਮੇਰੇ ਵੱਲ ਜ਼ਰਾ ਕੁ ਤੱਕ ਵੇ, ਵੇ ਮੇਰੇ ਦਿਲਾਂ ਦਿਆ ਜਾਨੀਆਂ, ਤੱਕ ਤੱਕ ਥੋੜ੍ਹਾ ਥੋੜ੍ਹਾ ਹੱਸ ਵੇ। ਤੇਰੀ ਤੇਰੀ ਖਾਤਰ ਵੇ, ਵੇ ਮੈਂ ਚੀਰਾ ਰੰਗਾਵਾਂ, ਵੇ ਉੱਤੇ ਵਰਕ ਲਵਾਵਾਂ, ਚੀਰਾ ਬੰਨ੍ਹ ਲੱਗੇ ਚੌਦ੍ਹਵੀਂ ਦਾ ਚੰਦ ਵੇ, ਵੇ ਮੇਰੇ ਦਿਲਾਂ ਦਿਆ ਮਹਿਰਮਾ, ਚੀਰਾ ਬੰਨ੍ਹ ਲੱਗੇ ਚੌਦ੍ਹਵੀਂ ਦਾ ਚੰਦ ਵੇ। ਕਿਹੜੀਆਂ ਗੱਲਾਂ ਦਾ ਤੈਨੂੰ ਵੱਟ ਵੇ, ਵੇ ਮੇਰੇ ਦਿਲਾਂ ਦਿਆ ਮਹਿਰਮਾ, ਕਿਹੜੀਆਂ ਗੱਲਾਂ ਦਾ ਤੈਨੂੰ ਵੱਟ ਵੇ।
ਤੇਰੀ ਤੇਰੀ ਖਾਤਰ ਵੇ, ਵੇ ਮੈਂ ਬਾਗ ਲਵਾਵਾਂ, ਵੇ ਫੁੱਲ ਕਲੀਆਂ ਲਵਾਵਾਂ, ਫੁੱਲ ਬਣ ਖਿੜ ਖਿੜ ਹੱਸ ਵੇ, ਵੇ ਮੇਰੇ ਦਿਲਾਂ ਦਿਆ ਜਾਨੀਆਂ। ਫੁੱਲ ਬਣ ਖਿੜ ਖਿੜ ਹੱਸ ਵੇ। ਕਿਹੜੀਆਂ ਗੱਲਾਂ ਦਾ ਤੈਨੂੰ ਵੱਟ ਵੇ, ਵੇ ਮੇਰੇ ਦਿਲਾਂ ਦਿਆ ਮਹਿਰਮਾ। ਕਿਹੜੀਆਂ ਗੱਲਾਂ ਦਾ ਤੈਨੂੰ ਵੱਟ ਵੇ। ਤੇਰੀ ਤੇਰੀ ਖਾਤਰ ਵੇ, ਵੇ ਮੈਂ ਮਹਿਲ ਪਵਾਵਾਂ, ਵੇ ਸੰਗ ਮਰ ਮਰ ਲਵਾਵਾਂ, ਕੱਲੀ ਵਸਾਂ ਦੜ ਵੱਟ ਵੇ, ਵੇ ਮੇਰੇ ਦਿਲਾਂ ਦਿਆ ਮਹਿਰਮਾ। ਕੱਲੀ ਵਸਾਂ ਦੜ ਵੱਟ ਵੇ। ਕਿਹੜੀਆਂ ਗੱਲਾਂ ਦਾ ਤੈਨੂੰ ਵੱਟ ਵੇ, ਵੇ ਮੇਰੇ ਦਿਲਾਂ ਦਿਆ ਜਾਨੀਆਂ। ਕਿਹੜੀਆਂ ਗੱਲਾਂ ਦਾ ਤੈਨੂੰ ਵੱਟ ਵੇ। ਤੇਰੀ ਤੇਰੀ ਖਾਤਰ ਵੇ, ਵੇ ਮੈਂ ਖੂਹਾ ਲਵਾਵਾਂ, ਵੇ ਉੱਤੇ ਡੋਲ ਤਰਾਵਾਂ। ਆ ਜਾਵੀਂ ਨ੍ਹਾਵਣ ਦੇ ਪੱਜ ਵੇ, ਵੇ ਮੇਰੇ ਦਿਲਾਂ ਦਿਆ ਜਾਨੀਆਂ। ਆ ਜਾਵੀਂ ਨ੍ਹਾਵਣ ਦੇ ਪੱਜ ਵੇ। ਕਿਹੜੀਆਂ ਗੱਲਾਂ ਦਾ ਤੈਨੂੰ ਵੱਟ ਵੇ, ਵੇ ਮੇਰੇ ਦਿਲਾਂ ਦਿਆ ਮਹਿਰਮਾ। ਕਿਹੜੀਆਂ ਗੱਲਾਂ ਦਾ ਤੈਨੂੰ ਵੱਟ ਵੇ। ਤੇਰੀ ਤੇਰੀ ਖਾਤਰ ਵੇ, ਵੇ ਮੈਂ ਤੰਦੂਰ ਤਪਾਵਾਂ, ਵੇ ਮੈਂ ਦੌੜਾਂ ਪਕਾਵਾਂ, ਵੇ ਮੈਂ ਦੌੜਾਂ ਪਕਾਵਾਂ। ਦੋਵੇਂ ਖਾਈਏ ਰੱਜ ਰੱਜ ਵੇ, ਵੇ ਮੇਰੇ ਦਿਲਾਂ ਦਿਆ ਮਹਿਰਮਾ। ਦੋਵੇਂ ਖਾਈਏ ਰੱਜ ਰੱਜ ਵੇ। ਮੇਰੇ ਵੱਲ ਜਰਾ ਕੁ ਤੱਕ ਵੇ, ਵੇ ਮੇਰੇ ਦਿਲਾਂ ਦਿਆ ਜਾਨੀਆਂ। ਤੱਕ ਤੱਕ ਥੋੜ੍ਹਾ ਥੋੜ੍ਹਾ ਹੱਸ ਵੇ, ਵੇ ਮੇਰੇ ਦਿਲਾਂ ਦਿਆ ਮਹਿਰਮਾ। ਤੱਕ ਤੱਕ ਥੋੜ੍ਹਾ ਥੋੜ੍ਹਾ ਹੱਸ ਵੇ। ਰੱਬ ਰਾਖਾ।